ਦੇਖੋ ਜੀ, ਮੈਂ ਹਰਜਿੰਦਰ ਸਿੰਘ ਰਾਜਾ, ਸਰਪੰਚ ਪਿੰਡ ਦਿਆਲਪੁਰ, ਔਰ ਮੇਰੇ ਨਗਰ ਨੇ ਜਿਹੜਾ ਇਹ ਤੀਸਰੀ ਵਾਰ ਮੈਨੂੰ ਜਿਹੜੀ ਆ ਅ, ਸਰਪੰਚੀ ਦੀ ਸੇਵਾ ਦਿੱਤੀ ਆ। ਔਰ ਇਸ ਵਾਰ ਜਿਹੜਾ ਸਾ- ਸਾਡੀ ਜਿਹੜੀ ਪੰਚਾਇਤ ਆ, ਉਹ ਐਸੇ ਜਗ੍ਹਾ ਤੇ ਐਸੇ ਹੀ ਸੱਥ ਵਿੱਚ ਬੈਠ ਕੇ ਜਿਹੜੀ ਸਰਬਸੰਮਤੀ ਨਾਲ ਸਾਡੀ ਚੋਣ ਹੋਈ ਆ। ਔਰ ਹਮੇਸ਼ਾ ਅ, ਤਿੰਨੇ ਹੀ ਅ, ਜਿਹੜੀਆਂ ਮੇਰੀਆਂ ਟਰਮਾਂ ਰਹੀਆਂ, ਮੇਰੇ ਮੇਰੇ ਨਗਰ ਨੇ ਔਰ ਸਾਡੇ ਐਨ ਆਰ I ਵੀਰਾਂ ਨੇ ਬਹੁਤ ਵੱਡਾ ਤਨ ਮਨ ਧਨ ਦੇ ਨਾਲ ਸਹਿਯੋਗ ਦਿੱਤਾ। ਇਹੀ ਹੀ ਕਾਰਨ ਆ ਕਿ ਸਾਡੇ ਜਿਹੜੇ ਪਿੰਡ ਦੀ ਡਿਵੈਲਪਮੈਂਟ ਆ, ਉਹ ਬਹੁਤ ਵੱਡੇ ਪੱਧਰ ਤੇ ਹੋਈ। ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਇਹ ਗਿਣਵੇਂ ਚੁਣਵੇਂ ਪਿੰਡਾਂ ਦੇ ਵਿੱਚ ਜਿਹੜਾ ਅੱਜ ਜਿਹੜਾ ਸਾਡੇ ਪਿੰਡ ਦਾ ਜਿਹੜਾ ਨਾਂ ਆ ਰਿਹਾ ਆਪਣੀ ਡਿਵੈਲਪਮੈਂਟ ਦੇ ਪੱਖੋਂ, ਚਾਹੇ ਉਹ ਅਸੀਂ ਕੋਈ ਵੀ ਕਾਰਜ ਕਰਦੇ ਹਾਂ, ਅਸੀਂ ਉਹ ਸਾਡਾ ਕੋਈ ਪੰਚਾਇਤ ਘਰ ਆ, ਸਾਡੀ ਡਿਸਪੈਂਸਰੀ ਆ, ਜੇ ਗਰਾਊਂਡ ਦਾ ਸਾਰਾ ਸ- ਜਿਹੜਾ ਸਿਸਟਮ ਜਿਹੜਾ ਹੈਗਾ, ਸਾਡਾ ਸ਼ਮਸ਼ਾਨ ਘਾਟ ਆ, ਸ਼ਮ- ਇਕੱਲੇ ਸ਼ਮਸ਼ਾਨ ਘਾਟ ਤੇ ਅਸੀਂ ਤਕਰੀਬਨ ਇਹ ਪੈਂਹਠ ਲੱਖ ਰੁਪਈਆ ਅਸੀਂ ਇਕੱਲੇ ਸ਼ਮਸ਼ਾਨ ਘਾਟ ਤੇ ਲਾਇਆ। ਉਸ ਤੋਂ ਪਹਿਲਾਂ ਜਿਹੜਾ ਕਿ ਆ ਸਾਡੇ ਪਿੰਡ ਦਾ ਇੰਟਰਲੋਕਿੰਗ, ਸੀਵਰੇਜ ਔਰ ਵਾਟਰ ਸਪਲਾਈ ਦਾ ਜਿਹੜਾ ਸਾਡਾ ਬਹੁਤ ਅ, ਤਕਰੀਬਨ ਸ- ਤਕ- ਅ, ਤਕਰੀਬਨ ਸਾਲ ਡੇਢ ਸਾਲ ਹੋ ਗਿਆ ਸਾਡਾ ਕੰਪਲੀਟ ਹੋ ਚੁੱਕਾ। ਔਰ ਇਸ ਤੋਂ ਅੱਗੇ ਤੁਸੀਂ ਲਾ ਲਓ ਵੀ ਸਾਡੇ ਇਹ ਮ- ਵੈ- ਦੋ ਵਹੀਕਲ ਆ ਸਾਡੇ ਕੋਲ, ਤਿੰਨ ਮਹਾਰਾਜ ਦੇ ਸਰੂਪ ਵਾਸਤੇ ਜਿਹੜਾ ਡੇਰਿਆਂ ਤੇ ਬਾਹਰ ਲੈ ਕੇ ਜਾਂਦੇ, ਉਹ ਆਪਣੀ ਪ੍ਰਾਈਵੇਟ ਗੱਡੀ 'ਚ ਨਹੀਂ ਕੋਈ ਲੈ ਕੇ ਜਾ ਸਕਦਾ। ਉਹ ਜਿਹੜਾ ਵੈਨ ਨਵੀਂ ਹੈ, ਸਰਦਾਰ ਕੇਵਲ ਸਿੰਘ ਛੀਨਾ ਸਾਹਿਬ ਵੱਲੋਂ ਸੇਵਾ ਜਿਹੜੀ ਕੀਤੀ ਗਈ ਆ, ਉਹ ਕੈਨੇਡਾ ਨਿਵਾਸੀ ਉਹਨਾਂ ਵੱਲੋਂ। ਫਿਰ ਦੂਸਰੀ ਇਹ ਹੈਗੀ ਆ ਆਪਣਾ ਸ਼ਵ ਵੈਨ ਹੈਗਾ, ਜਦੋਂ ਕਿਸੇ ਕੋਈ ਡੈਥ ਹੁੰਦੀ ਆ, ਉਹਦੇ ਵਾਸਤੇ ਵੀ ਜਿਹੜਾ ਡੈੱਡ ਬੋਡੀ ਸ਼ਮਸ਼ਾਨ ਘਾਟ ਨੂੰ ਲੈ ਕੇ ਜਾਣ ਵਾਸਤੇ ਉਹ ਵੀ ਇਹ ਵਹੀਕਲ ਜਿਹੜਾ ਕੋਈ ਪਰਿਵਾਰ ਤੋਂ ਪਰਿਵਾਰ ਸਾਡੇ ਇਹ ਆਪਣੇ ਪ੍ਰਧਾਨ ਜੀ ਗੁਰਚਰਨ ਸਿੰਘ ਜੀ ਧੂਪੜ ਸਾਹਿਬ, ਇਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਕੀਤੀ ਗਈ ਆ। ਇਸੇ ਇਸੇ ਤਰ੍ਹਾਂ ਜਿਹੜੀ ਆ ਸਾਡੇ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਇੱਕੋ ਇੱਕੋ ਪਰਿਵਾਰ ਵੱਲੋਂ ਕੀਤੀਆਂ ਗਈਆਂ। ਸੋਲਰ ਲਾਈਟਾਂ, ਉਹ ਵੀ ਸਰਦਾਰ ਸ- ਆਪਣੇ ਕੇਵਲ ਸਿੰਘ ਜੀ ਛੀਨਾ ਸਾਹਿਬ ਵੱਲੋਂ, ਕੈਨੇਡਾ ਨਿਵਾਸੀ ਵੱਲੋਂ ਹੋਣਾ ਕੀਤੀ ਗਈ ਆ। ਔਰ ਜਿਹੜਾ ਸਾਡਾ ਇਹ ਸ਼ਮਸ਼ਾਨ ਘਾਟ ਆ, ਉਹਦੇ ਵਿੱਚ ਜਿਹੜੀਆਂ ਸ਼ੈੱਡਾਂ ਬਣੀਆਂ, ਸ਼ੈੱਡ ਉਹਦੇ ਵਿੱਚ ਸ਼ੈੱਡ ਜਿਹੜੀ ਆ ਸਾਡੇ ਬੱਬੂ ਧੂਪੜ ਜੀ ਜਰਮਨ ਨਿਵਾਸੀ, ਉਹਨਾਂ ਵੱਲੋਂ ਕੀਤੀ ਗਈ ਆ। ਉੱਥੇ ਮੋਰਚਰੀ ਜਿਹੜੀ ਬਣਾਈ ਆ, ਉਹ ਸਾਡੇ ਸੁਰਿੰਦਰ ਸਿੰਘ ਜੀ ਧੂਪੜ ਔਰ ਉਹਨਾਂ ਦੇ ਅ, ਪਰਿਵਾਰ ਵੱਲੋਂ ਜਿਹੜੀ ਉਹ ਦਸ ਲੱਖ ਲਾ ਕੇ ਜਿਹੜੀ ਉਹ ਮੋਰਚਰੀ ਦੀ ਜਿਹੜੀ ਸੇਵਾ ਕੀਤੀ ਗਈ ਆ। ਔਰ ਇਸੇ ਇਸੇ ਤਰ੍ਹਾਂ ਵੀ ਸਾਡੇ ਪਿੰਡ ਦੇ ਹੋਰ ਵੀ ਜਿਹੜੀਆਂ ਮੰਨ ਲਓ ਸੇਵਾਵਾਂ ਜਿਹੜੀਆਂ ਹੋਰ ਵੀ ਐਨ ਆਰ I ਸਾਡੇ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਹੁਣ ਸਾਡੇ ਅਸੀਂ ਹਰ ਸਾਲ ਟੂਰਨਾਮੈਂਟ ਵੱਡੇ ਪੱਧਰ ਤੇ ਕਰਾਈਦਾ, ਉਹਦੇ ਵਿੱਚ ਵੀ ਸਾਡੇ ਐਨ ਆਰ I ਦਾ ਵੱਡਾ ਸਹਿਯੋਗ ਹੁੰਦਾ। ਔਰ ਐਸੇ ਜਿਹੜਾ ਅਸੀਂ ਹੁਣ ਇੱਕੀ ਤੇ ਬਾਈ ਮਾਰਚ ਵੀਹ ਸੌ ਪੱਚੀ ਨੂੰ ਜਿਹੜਾ ਟੂਰਨਾਮੈਂਟ ਜਿਹੜਾ ਅਸੀਂ ਕਬੱਡੀ ਤੇ ਕੁਸ਼ਤੀਆਂ ਦਾ ਜਿਹੜਾ ਅ, ਜਿਹੜਾ ਦੰਗਲ ਜਿਹੜਾ ਕਰਵਾਉਣ ਜਾ ਰਹੇ ਹਾਂ, ਉਹ ਵੀ ਸਾਰਾ ਕਹਿ ਲਓ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਸਹਿਯੋਗ ਜਿਹੜਾ ਉਹ ਸਾਡੇ ਐਨ ਆਰ ਆਈਆਂ ਦੇ ਹੁੰਦਾ।
ਹੋਰ ਕਿਹੜੇ ਪ੍ਰੋਜੈਕਟ ਉੱਤੇ ਕੰਮ ਕਰ ਰਹੇ ਹੋ ਜਿਹੜਾ ਤੁਹਾਨੂੰ ਲੱਗਦਾ ਕਿ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਹਜੇ ਪੈਂਡਿੰਗ ਪਏ ਨੇ?
ਹੋਰ ਪ੍ਰੋਜੈਕਟ ਸਾਡੇ ਹੈਗੇ ਜੀ, ਇੱਕ ਤਾਂ ਅ, ਸਾਡਾ ਸਟੇਡੀਅਮ ਬਣਨ ਵਾਲਾ ਰਹਿੰਦਾ, ਸਾਡਾ ਕਮਿਊਨਿਟੀ ਹਾਲ ਹੈਗਾ, ਔਰ ਸਾਡੇ ਅ, ਦੋ ਤਿੰਨ ਜਿਹੜੇ ਰਸਤੇ ਹੈਗੇ ਅ, ਨਾਲ ਦੇ ਪਿੰਡਾਂ ਨੂੰ ਜਾਂਦੇ ਆ, ਉਹ ਸੜਕਾਂ ਸਾਡੀਆਂ ਬਣਨ ਵਾਲੀਆਂ ਹੈਗੀਆਂ। ਸਾਡਾ ਵੀ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਹੈਗਾ, ਵੱਡੇ ਪ੍ਰੋਜੈਕਟ ਜਿਹੜੇ ਹਜੇ ਸਾਡੇ ਰਹਿੰਦੇ ਆ, ਉਹ ਅਸੀਂ ਜਲਦ ਤੋਂ ਜਲਦ ਜਿਹੜੇ ਸ਼ੁਰੂ ਕਰਨ ਜਾ ਰਹੇ ਹਾਂ।
ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੇ ਪਿੰਡ ਦਾ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਚਰਚਾ ਹੈ, ਤੁਹਾਨੂੰ ਕਦੇ ਅ, ਸਰਕਾਰਾਂ ਵੱਲੋਂ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ ਗਿਆ ਕਿ ਤੁਹਾਡੇ ਕੰਮ ਪਿੰਡ ਦੇ ਵਿੱਚ ਇਹ ਵਿਕਾਸ ਦਾ ਕੰਮ ਪੈਂਡਿੰਗ ਹੈ ਤਾਂ ਇਹ ਗ੍ਰਾਂਟ ਲੈ ਲਓ, ਜਾਂ ਫਿਰ ਅ, ਵ- ਜੋ ਐਨ ਆਰ I ਭਰਾ ਨੇ ਉਹਨਾਂ ਦੇ ਵੱਲੋਂ ਹੀ ਸੇਵਾ ਦਿੱਤੀ ਜਾ ਰਹੀ ਹੈ?
ਨਹੀਂ, ਜ਼ਿਆਦਾ ਤਾਂ ਸੇਵਾ ਦੇਖੋ ਜੀ ਸਾਡੇ ਸਾਡਾ ਨਗਰ ਤੇ ਐਨ ਆਰ I ਵੀ ਜਿਹੜੇ ਸਾਡੇ ਭਰਾ ਹੈਗੇ ਆ, ਇਹ ਉਹਨਾਂ ਵੱਲੋਂ ਹੀ ਡਿਵੈਲਪਮੈਂਟ ਜਿਹੜੀ ਕੀਤੀ ਗਈ ਹੈ ਤੇ ਅੱਗੇ ਵੀ ਅਸੀਂ ਇਹੋ ਹੀ ਹੈਗਾ ਸਾਡਾ ਵੀ ਜਿਹੜੀ ਅਗਲੀ ਡਿਵੈਲਪਮੈਂਟ ਵੀ ਉਹਦੇ ਵਿੱਚ ਵੱਡਾ ਜਿਹੜਾ ਯੋਗਦਾਨ ਹੈ ਉਹ ਐਨ ਆਰ I ਦਾ ਸਾਡਾ ਰਹਿਣਾ। ਬਾਕੀ ਜਿਹੜੀ ਸਰਕਾਰ ਦੀ ਗੱਲ ਹੈ, ਸਰਕਾਰਾਂ ਨਹੀਂ ਕਦੇ ਵੀ ਕਹਿੰਦੀਆਂ ਹੁੰਦੀਆਂ ਵੀ ਤੁਹਾਨੂੰ ਇਸ ਚੀਜ਼ ਦੀ ਲੋੜ ਹੈ ਤੇ ਤੁਹਾਨੂੰ ਆਹ ਚੀਜ਼ ਦੇਣੀ ਹੈ, ਸਰਕਾਰਾਂ ਕੋਲ ਤਾਂ ਮੰਗਣਾ ਪੈਂਦਾ।
ਜਿਹੜੇ ਸਾਡੇ ਅ, ਪਿੰਡਾਂ ਦੇ ਭੈਣ ਭਰਾ ਜੋ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਲੇਕਿਨ ਅੱਜ ਵੀ ਆਪਣੇ ਮਿੱਟੀ ਦੇ ਨਾਲ ਜੁੜੇ ਹੋਏ ਨੇ, ਆਪਣੇ ਪਿੰਡਾਂ ਦੇ ਨਾਲ ਜੁੜੇ ਹੋਏ ਨੇ ਤੇ ਪਿੰਡ ਨੂੰ ਇੱਕਦਮ ਨੁਹਾਰ ਉਹਨਾਂ ਨੇ ਬਦਲ ਹੀ ਦਿੱ- ਦਿੱਤੀ ਹੈ ਬਾਹਰ ਜਾ ਕੇ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਇਹ ਤਾਂ ਤੁਸੀਂ ਆਮ ਵੀ ਤੁਸੀਂ ਦੂਸਰੇ ਪਿੰਡਾਂ ਦੇ ਵਿੱਚ ਵੀ ਦੇਖ ਲਓ, ਜਿੱਥੇ ਬਹੁਤ ਜਿੱਥੇ ਜਿੱਥੇ ਵੀ ਡਿਵੈਲਪਮੈਂਟ ਜਿਹੜੀ ਹੋਈ ਆ ਉਹਦੇ ਵਿੱਚ ਵੱਡਾ ਯੋਗਦਾਨ ਜਿਹੜਾ ਐਨ ਆਰ ਆਈਆਂ ਦਾ। ਇਸੇ ਤਰ੍ਹਾਂ ਜਿਹੜਾ ਸਾਡਾ ਨਗਰ ਵੀ ਹੈਗਾ, ਇਹਦੇ ਵਿੱਚ ਵੀ ਸਭ ਤੋਂ ਵੱਡਾ ਹੁਣ ਸਾਡਾ ਲਾ ਲਓ ਤੁਸੀਂ ਵੀ ਜਿੰਨਾ ਵੀ ਪੈਸਾ ਕਰੋੜਾਂ ਰੁਪਈਆ ਜਿਹੜਾ ਲੱਗਿਆ, ਉਹਦੇ ਵਿੱਚ ਅੱਸੀ ਪਰਸੈਂਟ ਜਿਹੜਾ ਸਾਡਾ ਨਗਰ ਦਾ ਤੋਂ ਐਨ ਆਰ ਆਈਆਂ ਵੀਰਾਂ ਦਾ ਜਿਹੜਾ ਲੱਗਿਆ, ਸਿਰਫ ਵੀਹ ਪਰਸੈਂਟ ਆ ਜਿਹੜਾ ਸਰਕਾਰ ਵੱਲੋਂ ਸਾਨੂੰ ਜਿਹੜੀ ਗ੍ਰਾਂਟ ਮਿਲੀ ਉਹ ਲਾਈ ਗਈ ਹੈ।
ਜਿਹੜੀ ਤੁਸੀਂ ਕਲੀਨਿਕ ਦੀ ਗੱਲ ਕੀਤੀ, ਉੱਥੇ ਸਟਾਫ ਨਹੀਂ ਹੈਗਾ ਆ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਦੇਖੋ ਜੀ ਤਕਰੀਬਨ ਸਾਲ ਹੋ ਗਿਆ ਸਾਨੂੰ ਵੀਹ ਲੱਖ ਰੁਪਈਆ ਲੱਗਿਆ ਸਰਦਾਰ ਸਾਡੇ ਅ, ਗੁਰਦਿਆਲ ਸਿੰਘ ਜੀ ਨਿੱਝਰ ਕੈਨੇਡਾ ਨਿਵਾਸੀ ਵੱਲੋਂ, ਉਹ ਇਕੱਲਿਆਂ ਵੱਲੋਂ ਜਿਹੜਾ ਵੀਹ ਲੱਖ ਰੁਪਈਆ ਲਾਇਆ ਗਿਆ ਉਸ ਬਿਲਡਿੰਗ ਦੇ ਉੱਤੇ, ਔਰ ਸਾਲ ਹੋ ਗਿਆ ਬਿਲਡਿੰਗ ਸਾਡੀ ਜਿਹੜੀ ਅਜੇ ਉੱਦਾਂ ਹੀ ਆ। ਅਸੀਂ ਸਰਕਾਰ ਨੂੰ ਜਿਹੜਾ ਦੋ ਸਾਲ ਹੋ ਗਏ ਆ ਪ੍ਰਪੋਜ਼ਲ ਜਿਹੜੀ ਮੁਹੱਲਾ ਕਲੀਨਿਕ ਦੀ ਬਣਾ ਕੇ ਭੇਜੀ ਨੂੰ, ਪਰ ਸਾਨੂੰ ਹਜੇ ਤੱਕ ਉਹਦੀ ਜਿਹੜੀ ਆ ਪਰਮਿਸ਼ਨ ਨਹੀਂ ਮਿਲੀ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਵੀ ਭਾਈ ਜਲਦੀ ਤੋਂ ਜਲਦੀ ਸਾਨੂੰ ਇਹ ਜਿਹੜਾ ਮੈਡੀਕਲ ਸਟਾਫ ਦੀ ਜਿਹੜੀ ਆ ਉਹ ਪਰਮਿਸ਼ਨ ਦਿੱਤੀ ਜਾਵੇ, ਤਾਂ ਕਿ ਗਰੀਬ ਲੋਕ ਜਿਹੜੇ ਆ ਉਹ ਜਲਦ ਤੋਂ ਜਲਦ ਜਿਹੜਾ ਇਸ ਜਿਹੜਾ ਸਿਹਤ ਸੇਵਾਵਾਂ ਜਿਹੜੀਆਂ ਸਹੂਲਤਾਂ ਹੈਗੀਆਂ ਉਹਨਾਂ ਦਾ ਫਾਇਦਾ ਉਹਨਾਂ ਨੂੰ ਮਿਲ ਸਕੇ, ਕਿਉਂਕਿ ਇਹ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ, ਕਲੀਨਿਕਾਂ ਦੇ ਵਿੱਚ ਜਿਹੜਾ ਉਹ ਇਲਾਜ ਬਹੁਤ ਮਹਿੰਗਾ, ਜਿਹੜਾ ਕਿ ਗਰੀਬ ਲੋਕ ਜਿਹੜੇ ਉਹ ਨਹੀਂ ਕਰਵਾ ਸਕਦੇ। ਸੋ ਅਸੀਂ ਚਾਹੁੰਦੇ ਹਾਂ ਵੀ ਇੱਥੇ ਪਰਮਿਸ਼ਨ ਜਲਦੀ ਤੋਂ ਜਲਦ ਦੇ ਕੇ ਜਿਹੜਾ ਗਰੀਬਾਂ ਨੂੰ ਇਸ ਸਹੂਲਤਾਂ ਤੋਂ ਜਿਹੜਾ ਉਹ ਲਾਭ ਪਹੁੰਚਾਇਆ ਜਾਵੇ। ਹਾਂ, ਇਹ ਪੰਚਾਇਤੀ ਪਾਰਕ ਆ ਇਹ, ਲੇਕਿਨ ਇਹਨੂੰ ਵੀ ਹੁਣ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਹਨੂੰ ਮੋਡੀਫਾਈ ਜਿਹੜਾ ਕਰ ਰਹੇ ਹਾਂ, ਵਧੀਆ ਜਿਹੜੇ ਫੁੱਲ ਬੂਟੇ ਲਾ ਕੇ। ਤੇ ਇਹ ਇੱਥੇ ਜੀ ਪਹਿਲਾਂ ਸਾਡਾ ਜਿਹੜਾ ਇਹ ਗੰਦੇ ਪਾਣੀ ਦਾ ਜਿਹੜਾ ਛੱਪੜ ਹੁੰਦਾ ਸੀ, ਇਹ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਇੱਕ ਦੇ ਵਿੱਚ ਪਹਿਲਾਂ ਜਦੋਂ ਮੇਰੀ ਪਹਿਲੀ ਟਰਮ ਸੀ ਸਰਪੰਚੀ ਵਾਲੀ, ਉਦੋਂ ਅਸੀਂ ਇਹ ਜਿਹੜਾ ਇੱਥੋਂ ਛੱਪੜ ਚੱਕਿਆ ਸੀ। ਉਦੋਂ ਤਕਰੀਬਨ ਦੋ ਕਿਲੋਮੀਟਰ ਜਿਹੜਾ ਸੀ ਅਸੀਂ ਇੱਥੋਂ ਜਿਹੜਾ ਛੱਪੜ ਦਾ ਗੰਦਾ ਪਾਣੀ ਸੀਗਾ ਸੀਵਰੇਜ ਪਾ ਕੇ ਦੋ ਕਿਲੋਮੀਟਰ ਦੋ ਕਿਲੋਮੀਟਰ ਬਾਹਰ ਪਿੰਡੋਂ ਦੂਰ ਜਿਹੜਾ ਸਾਡਾ ਪਾਣੀ ਹੁਣ ਜਿਹੜਾ ਜਾ ਰਿਹਾ ਸੀਵਰੇਜ ਦਾ ਪਾਣੀ। ਔਰ ਹੁਣ ਇਸ 'ਤੇ ਅਸੀਂ ਫਿਰ ਭਾਰਤੀ ਪਾ ਕੇ ਤੇ ਜਿਹੜਾ ਇਹ ਪਾਰਕ ਬਣਾ ਦਿੱਤੀ ਸੀ। ਔਰ ਹੁਣ ਇਹਨੂੰ ਇਸ ਤੋਂ ਬਾਅਦ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਅਸੀਂ ਬਹੁਤ ਜਿਹੜੇ ਕਹਿ ਲਓ ਵੀ ਵਧੀਆ ਜਿਹੜੇ ਹੈਗੇ ਸਾਡੇ ਫੁੱਲ ਜਿਹੜੇ ਉਹ ਲਿਆ ਕੇ ਨਰਸਰੀ ਦੇ ਵਿੱਚੋਂ, ਤੇ ਅਸੀਂ ਹੁਣ ਇੱਥੇ ਇਹਨੂੰ ਵਧੀਆ ਕਿ ਸੁੰਦਰ ਪਾਰਕ ਜਿਹੜਾ ਬਣਾਵਾਂਗੇ। ਇਹ ਸਾਡਾ ਇਹ ਡਿਸਪੈਂਸਰੀ ਦੀ ਬਿਲਡਿੰਗ ਆ ਤੇ ਇਹ ਤਕਰੀਬਨ ਵੀਹ ਲੱਖ ਰੁਪਈਆ ਦੇ ਤੇ ਲੱਗਿਆ ਸੀ। ਇੱਕੋ ਹੀ ਸਾਡੇ ਸਤਿਕਾਰਯੋਗ ਗੁਰਦਿਆਲ ਸਿੰਘ ਜੀ ਨਿੱਝਰ ਕੈਨੇਡਾ ਨਿਵਾਸੀ, ਇਹ ਉਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਗਈ ਆ। ਤੇ ਅੱਜ ਤੱਕ ਸਾਨੂੰ ਇਹਦਾ ਜਿਹੜਾ ਮੈਡੀਕਲ ਸਟਾਫ ਨਹੀਂ ਸਰਕਾਰ ਨੇ ਦਿੱਤਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਜਿਹੜਾ ਇਹਦਾ ਮੈਡੀਕਲ ਸਟਾਫ ਜਿਹੜਾ ਦਿੱਤਾ ਜਾਵੇ, ਤਾਂ ਕਿ ਅਸੀਂ ਸਾਡੇ ਜਿਹੜੇ ਇੱਥੇ ਗਰੀਬ ਲੋਕ ਆ, ਉਹਨਾਂ ਨੂੰ ਜਿਹੜਾ ਅਸੀਂ ਮੈਡੀਕਲ ਦੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਪ੍ਰੋਵਾਈਡ ਕਰਾ ਸਕੀਏ, ਕਿਉਂਕਿ ਜਿਹੜਾ ਸਰਮਾਏਦਾਰ ਲੋਕ ਹੈਗੇ ਉਹ ਤਾਂ ਇਹ ਮਹਿੰਗੇ ਹਸਪਤਾਲ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਿਹੜਾ ਆਪਣਾ ਇਲਾਜ ਕਰਵਾ ਲੈਂਦੇ ਆ। ਅਤੇ ਇਹ ਹੁਣ ਇਹ ਹੈਗਾ ਡਾਕਟਰ ਰੂਮ ਆ, ਇਹ ਬਾਥਰੂਮ ਜਿਹੜਾ ਵਧੀਆ ਬਣਿਆ ਹੋਇਆ। ਇੱਧਰ ਇਹ ਹੈਗਾ ਹਾਲ ਜਿਹੜਾ ਮਰੀਜ਼ਾਂ ਮਰੀਜ਼ਾਂ ਦੇ ਬੈਠਣ ਵਾਸਤੇ ਬਣਾਇਆ ਹੋਇਆ, ਅਤੇ ਇੱਧਰ ਸ ਬਿਲਕੁਲ ਸਾਰਾ ਕੁਛ ਰੈਡੀ ਆ ਜੀ। ਆ ਇੱਧਰ ਹੀ ਸਾਈਡ 'ਤੇ ਹੈਗੀ ਆ ਸਾਡੀ ਇਹ ਲੈਬੋਰਟਰੀ ਆ, ਅਤੇ ਨਾਲ ਹੀ ਇੱਧਰ ਜਿਹੜਾ ਹੈਗਾ ਆ ਸਾਡਾ ਮੈਡੀਸਨ ਸਟੋਰ ਹੈਗਾ ਬਣਿਆ ਹੋਇਆ। ਹਰ ਮਤਲਬ ਜੋ ਸਾਨੂੰ ਇਹ ਜਿਹੜਾ ਹੈਲਥ ਮਹਿਕਮੇ ਨੇ ਸਾਨੂੰ, ਸਿਹਤ ਮਹਿਕਮੇ ਨੇ ਜਿਹੜਾ ਜਿਸ ਤਰ੍ਹਾਂ ਦਾ ਸਾਨੂੰ ਨਕਸ਼ਾ ਦਿੱਤਾ ਸੀ, ਉਹਦੇ ਮੁਤਾਬਕ ਅਸੀਂ ਜਿੰਨਾ ਉਹਨਾਂ ਨੇ ਜਿੰਨੀ ਜਗ੍ਹਾ 'ਚ ਉਹਨਾਂ ਦਾ ਨਕਸ਼ਾ ਬਣਦਾ ਸੀ, ਪਰ ਉਸ ਤੋਂ ਜ਼ਿਆਦਾ ਜਗ੍ਹਾ ਸਾਡੇ ਕੋਲ ਸੀ। ਅਸੀਂ ਸਾਰੀ ਜਗ੍ਹਾ ਕਵਰ ਕਰਕੇ ਇਹ ਜਿਹੜੀ ਬਿਲਡਿੰਗ ਬਣਾ ਦਿੱਤੀ ਆ। ਔਰ ਇੱਕ ਸਾਈਡ 'ਤੇ ਖੱਬੇ ਪਾਸੇ ਬਾਹਰ ਹਾਲ ਦੇ ਵਿੱਚ ਜਿਹੜਾ ਮਰੀਜ਼ਾਂ ਵਾਸਤੇ ਬਾਥਰੂਮ ਜਿਹੜਾ ਉਹ ਵੱਖਰਾ ਬਣਿਆ ਹੋਇਆ, ਅਤੇ ਉਹ ਵੀ ਤੁਹਾਨੂੰ ਦਿਖਾਲਦੇ ਹਾਂ। ਤੋ ਮੰਨ ਲਓ ਸਾਡੀ ਇਹ ਬਿਲਡਿੰਗ ਜਿਹੜੀ ਸਾਲ ਹੋ ਗਿਆ ਤਕਰੀਬਨ ਕੰਪਲੀਟ ਹੋਏ ਨੂੰ, ਅਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਇਹ ਇਹਦੀ ਮਨਜ਼ੂਰੀ ਦੇ ਕੇ ਜਿਹੜਾ ਮੈਡੀਕਲ ਸਟਾਫ ਜਿਹੜਾ ਉਹ ਸਾਨੂੰ ਜਿਹੜਾ ਮੁਹੱਈਆ ਕਰਵਾਇਆ ਜਾਵੇ, ਤਾਂ ਕਿ ਗਰੀਬ ਲੋਕ ਜਿਹੜੇ ਆ ਇਹ ਜਿੱਥੇ ਕਿਤੇ ਕਿ ਵੀਹ ਲੱਖ ਰੁਪਈਆ ਜਿਹੜਾ ਲੱਗਿਆ, ਉਹ ਤਾਂ ਹੀ ਇਹਦਾ ਇਹ ਅਰਥ ਆ ਸਕਦਾ ਜੇ ਇੱਥੇ ਮੈਡੀਕਲ ਸਟਾਫ ਹੋਵੇ ਅਤੇ ਗਰੀਬ ਲੋਕਾਂ ਨੂੰ ਜਿਹੜਾ ਇਹਦਾ ਇਸ ਇਹਦੀ ਜਿਹੜੀ ਸਹੀ ਸਹੂਲਤ ਜਿਹੜੀ ਮਿਲ ਸਕੇ।